ਮੇਰਾ ਨਾਮ ਅਗਿੰਦਰ ਸਿੰਘ ਆ ਮੈਂ ਪਿੰਡ ਤੋਂ ਛੜੀ ਆ ਮੇਰਾ ਭਤੀਆ ਪਿੰਡੋਂ ਬਟਾਲੇ ਵਾਲ ਨੂੰ ਆਉਂਦਿਆ ਆਇਗਾ ਉੱਥੇ ਇੱਕ ਹੋਰ ਨਾਲ ਨਿਕਲਿਆ ਉਥੋਂ ਨਿਕਲ ਕੇ ਦੋਆਂ ਦੀ ਕਾਰ ਦੀ ਹੋਈ ਹੈ ਬੇਅੰਤ ਮੁੰਡਾ ਵਾ ਉਹਦੇ ਨਾਲ ਕਾਰ ਦੀ ਥੋੜੀ ਜੀ ਟੱਕਰ ਹੋਈ ਹੈ ਉਥੋਂ ਮੜ ਕੇ ਵਾਅਦਾ ਵਾਅਦਾ ਮੁਰ ਕੇ ਇੱਥੇ ਆਣ ਕੇ ਝਗੜਾ ਹੋ ਗਿਆ ਉਹਨਾਂ ਨੇ ਗੋਲੀ ਮਤਲਬ ਦੋ ਫਾਇਰ ਕੱਢਿਆ ਤੇ ਉਹ ਮੁੰਡੇ ਮੇਰੇ ਭਤੀਏ ਦੇ ਉਸਰੇ ਦੇ ਪੱਟ ਦੇ ਵਿੱਚ ਗੋਲੀ ਵੱਜ ਗਈ ਉਹ ਗੱਡੀ ਤੇ ਵੱਜੀ ਗੋਲੀ ਉਹਦਾ ਪਿਤਾ ਉਹ ਗੱਡੀ ਨੂੰ ਜਿਹਦੇ ਸਾਹਮਣੇ ਉਹਨਾਂ ਗੋਲੀ ਉਹਨੂੰ ਵੀ ਮੇਰੇ ਮੇਰਾ ਬੇਟਾ ਸੀਗਾ ਤੇ ਉਹਦੋਂ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਆ ਉਹ ਗੱਡੀ ਦੇ ਵਿੱਚ ਵੱਜੀ ਹੁਣ ਕੀ ਕਰਨਾ ਚਾਹੁੰਦੇ ਹੋ ਭਾਈ ਚਾਹੁੰਦੇ ਜੀਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਨੂੰ ਜੋ ਵੀ ਆ ਮળો ਗਰੀਬ ਘਰ ਦਾ ਬੱਚਾ ਜਿੱਥੇ ਗੋਲੀ ਲੱਗੀ ਆ ਸਾਨੂੰ ਇਨਸਾਫ ਚਾਹੀਦਾ ਜੀ ਪੁਲਿਸ ਕੀ ਪੁਲਿਸ ਕੀ ਕਰ ਰਹੀ ਹੈ ਪੁਲਸ ਜੇ ਢਾਲ ਮਟੋਲ ਹੀ ਕਰ ਰਹੀ ਹੈ ਜੀ ਹਜੇ ਪੁਲਸ ਕਰ ਰਹੀ ਹੈ ਜਿਹਦਾ ਅਸੀਂ ਕਹਿੰਦੇ ਬਿਆਨਤ ਦਾ ਨਾਮ ਵਿੱਚ ਨਹੀਂ ਪਾ ਰਹੇ ਕਈ ਕਹਿੰਦੇ ਸਾਾਨੂੰ ਸਾਹਮਣੇ ਮਾਰੀ ਗੋਲੀ ਬਿਆਨਤ ਨੇ ਕਿ ਮੌਕੇ ਤੇ ਬਿਆਨਤ ਸਿੰਘ ਨੇ ਗੋਲੀ ਮਾਰੀ ਹੈ ਤੇ ਇਹ ਕਹਿੰਦੇ ਵੀ ਵਿੱਚ ਉਹ ਬਿਆਨਤ ਸਿੰਘ ਨਹੀਂ ਹੈਗਾ ਜੀ ਇਹ ਬਚਾਉਣ ਕਰ ਰਹੇ ਆ ਉਹਦਾ ਬਿਆਨਤ ਸਿੰਘ ਦਾ ਤੇ ਬਿਆਨਤ ਸਿੰਘ ਨੇ ਹੀ ਗੋਲੀ ਮਾਰੀ ਸਾਡੇ ਸਾਹਮਣੇ ਮਾਰੀ ਹੈ ਜੀ ਵਿੱਚ ਜੀ ਕੱਲ ਰਾਤੀ ਇਨਫਰਮੇਸ਼ਨ ਆਈ ਸੀ ਵੀ ਧੁੱਪ ਤੇ ਸਰੀਰ ਦੋਨੋਂ ਤਰ੍ਹਾਂ ਲੜੀਆਂ ਨੇ ਇੱਕ ਬੰਨੇ ਹਰਗਨ ਮੁੰਡਾਇਆ ਦੂਜੇ ਬੰਨੇ ਨਿਸ਼ਾਨ ਸਿੰਘ ਸਾਨੂੰ ਗੁਰਬਾਇਨ ਸਿੰਘ ਟਪਿਆਲੇ ਦੇ ਨੇ ਇੱਕ ਗੱਡੀਆਂ ਤੋਂ ਹੋਇਆ ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕੰਨ ਤੇ ਹੁਣ ਇਹਨੇ ਤਬਦੀਲ ਚੱਲ ਰਹੀ ਜਦੋਂ ਤਬਦੀਲ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਕਾਰਵਾਈ ਅੰਮ੍ਰਿਤ ਵਿੱਚ ਲਿਆਂਦੀ ਜਾਏਗੀ ਉਹ ਕਹਿ ਰਹੇ ਨੇ ਇੱਕ ਅਲਿਗੇਸ਼ਨ ਕਰ ਨਹੀਂ ਨਹੀਂ ਇਹੋ ਜੀ ਨਹੀਂ ਗੱਲ ਕੋਈ ਜੋ ਤਬਦੀਲ ਸਮੇ ਤੱਥ ਆਉਣਗੇ ਉਹ ਸਾਹਮਣੇ ਲਿਆਂਦੇ ਜਾਣਗੇ